ਜੇ ਰੇਟ ਦੁੱਧ ਦਾ ਰੇਟ ਸਹੀ ਦੇ ਦੋਗੇ, ਹੁਣ ਤੁਸੀਂ ਰੇਟ ਨਹੀਂ ਦਿੰਦੇ, ਨਾਲ ਤਾਂ ਤੁਸੀਂ ਆਪ ਮਾਰ ਰਹੇ ਹੋ, ਨਾਲੇ ਪਸ਼ੂ ਪਾਲਕ ਭਰਾਵਾਂ ਨੂੰ ਮਾਰ ਰਹੇ ਹੋ। ਕਿਉਂਕਿ ਜਦੋਂ ਅਸੀਂ ਦੁੱਧ ਲੈ ਕੇ ਜਾਂਦੇ ਹਾਂ, ਸ਼ਹਿਰਾਂ ਦੇ ਵਿੱਚ ਲੈ ਕੇ ਜਾਂਦੇ ਹਾਂ, ਉਹ ਕਹਿੰਦੇ ਫਲਾਨਾ ਤਾਂ ਇੰਨਾ ਦੇ ਜਾਂਦਾ, ਫਲਾਨਾ ਇੰਨਾ ਦੇ ਜਾਂਦਾ। ਜਿਹੜੀ ਪਸ਼ੂ ਪਾਲਣ ਕਿੱਤੇ ਦੇ ਵਿੱਚ ਹੈ, ਉਹ ਕੀ ਦੁੱਧ ਦੇ ਰੇਟ ਨਹੀਂ ਮਿਲ ਰਹੇ। ਜ਼ਿਆਦਾਤਰ ਵਿਆਹਾਂ ਸ਼ਾਦੀਆਂ ਤੇ ਪਾਰਟੀਆਂ ਦੇ ਵਿੱਚ ਅਸੀਂ ਡੁਪਲੀਕੇਟ ਪਨੀਰ ਖਾਂਦੇ ਹਾਂ, ਜਿਹੜੇ ਪਕੌੜੇ ਖਾਂਦੇ ਆ। ਜਿਹੜਾ ਬਹੁਤ ਸਾਰੇ ਭਰਾਵਾਂ ਨੇ ਜਾਨਵਰ ਆਪਦੇ ਘਰਾਂ ਦੇ ਵਿੱਚੋਂ, ਜਿਹੜੇ ਆਮ ਹੀ ਘਰਾਂ 'ਚ ਦਸ ਦਸ ਬਾਰਾਂ ਬਾਰਾਂ ਜਾਨਵਰ ਰੱਖਦੇ ਸੀ, ਉਹਨਾਂ ਨੇ ਜਾਨਵਰ ਘਟਾ ਦਿੱਤੇ ਆ, ਕਿਉਂਕਿ ਦੁੱਧ ਦਾ ਜਿਹੜਾ ਰੇਟ ਆ ਉਹ ਜ਼ਿਆਦਾ ਨਹੀਂ। ਜਿੰਨੀਆਂ ਆਹ ਪਿੱਛੇ ਸਟਾਲਾਂ ਲੱਗੀਆਂ ਹੋਈਆਂ, ਘੱਟੋ ਘੱਟ ਸੌ ਡੇਢ ਸੌ ਸਟਾਲ ਲੱਗੀ ਆ, ਤੇ ਇਹਨਾਂ ਦੀ ਸਾਰਿਆਂ ਦੀ ਕਮਾਈ ਦਾ ਸਾਧਨ ਪਸ਼ੂ ਪਾਲਣ ਵਾਲੇ ਭਰਾ ਨੇ। ਇਹਨਾਂ ਦਾ ਫਾਰਮਾਂ ਦੇ ਉੱਤੇ ਜਿਹੜੇ ਪ੍ਰੋਡਕਟ ਜਿਹੜੇ ਉਹਨਾਂ ਦੇ ਵਿਕਦੇ ਆ, ਪਸ਼ੂਆਂ ਲਈ ਫੀਡ, ਦਵਾਈਆਂ ਪਸ਼ੂਆਂ ਦੀਆਂ, ਹੋਰ ਅਨੇਕਾਂ ਤਰ੍ਹਾਂ ਦਾ ਰੁਜ਼ਗਾਰ ਜਿਹੜਾ ਉਹ ਪਸ਼ੂ ਪਾਲਕਾਂ ਭਰਾਵਾਂ ਦੇ ਸਿਰ ਤੋਂ ਚੱਲਦਾ। ਤੇ ਪਰ ਜੇ ਅਸੀਂ ਦੇਖੀਏ, ਇੱਕ ਮੱਝ ਇੱਕ ਸੀਜ਼ਨ ਦੇ ਵਿੱਚ ਪੀਕ ਤੇ ਪੰਜ ਛੇ ਮਹੀਨੇ ਦੁੱਧ ਦਿੰਦੀ ਆ, ਉਸ ਤੋਂ ਬਾਅਦ ਉਹਨੇ ਡਰਾਈ ਸਮੇਂ ਦੇ ਵਿੱਚ ਵੀ ਖਾਣਾ ਹੁੰਦਾਗਾ। ਰੋਜ਼ ਦਾ ਦੋ ਢਾਈ ਸੌ ਰੁਪਿਆ ਖਰਚਾ ਇੱਕ ਮੱਝ ਦਾ, ਮਾੜੀ ਤੋਂ ਮਾੜੀ ਦਾ, ਤੇ ਸਾਨੂੰ ਉਹਦਾ ਰੇਟ ਨਹੀਂ ਮਿਲਦਾ, ਜਿਸ ਕਰਕੇ ਬਹੁਤ ਸਾਰੇ ਭਰਾ ਨਿਰਾਸ਼ ਹੋ ਜਾਂਦੇ ਆ। ਤੇ ਜੇ ਸਰਕਾਰਾਂ ਜਾਂ ਆਮ ਲੋਕ ਜੇ ਰੇਟ ਦੁੱਧ ਦਾ ਰੇਟ ਸਹੀ ਦੇ ਦੋਗੇ, ਹੁਣ ਤੁਸੀਂ ਰੇਟ ਨਹੀਂ ਦਿੰਦੇ, ਨਾਲ ਤਾਂ ਤੁਸੀਂ ਆਪ ਮਾਰ ਰਹੇ ਹੋ, ਨਾਲੇ ਪਸ਼ੂ ਪਾਲਕ ਭਰਾਵਾਂ ਨੂੰ ਮਾਰ ਰਹੇ ਹੋ। ਕਿਉਂਕਿ ਜਦੋਂ ਅਸੀਂ ਦੁੱਧ ਲੈ ਕੇ ਜਾਂਦੇ ਹਾਂ, ਸ਼ਹਿਰਾਂ ਦੇ ਵਿੱਚ ਲੈ ਕੇ ਜਾਂਦੇ ਹਾਂ, ਉਹ ਕਹਿੰਦੇ ਫਲਾਨਾ ਤਾਂ ਇੰਨਾ ਦੇ ਜਾਂਦਾ, ਫਲਾਨਾ ਇੰਨਾ ਦੇ ਜਾਂਦਾ। ਇਸ ਕਰਕੇ ਜੇ ਤੁਸੀਂ ਸਹੀ ਦੁੱਧ ਦਾ ਰੇਟ ਦੇ ਦੋਗੇ, ਪੰਜਾਬ ਦੇ ਲੋਕ ਇਹੋ ਜਿਹੇ ਆ, ਇੱਕ ਨੰਬਰ ਦੁੱਧ ਦੀਆਂ ਨਦੀਆਂ ਵਹਾ ਦੇਣਗੇ। ਸੋ ਸਰਕਾਰ ਅੱਗੇ ਅਪੀਲ ਕਰਦੇ ਆ, ਇਹ ਡੁਪਲੀਕੇਟ ਦੁੱਧ ਪੈਦਾ ਕਰਨ ਵਾਲਿਆਂ ਨੂੰ ਨੱਥ ਜ਼ਰੂਰ ਪਾਉਣ, ਕਿਉਂਕਿ ਉਹਨਾਂ ਦੇ ਪਨੀਰ ਦੇ ਲੋਕ ਰੱਸੇ ਵੱਟ ਲੈਂਦੇ ਆ। ਆਹ ਕੁੜੀ ਨੇ ਪਿੱਛੇ ਇੱਕ ਸਟਾਲ ਲੱਗੀ ਹੋਈ ਹੈ ਹਰਜੀਤ ਡੇਅਰੀ ਫਾਰਮ ਵਾਲੇ ਦੀ। ਤੁਸੀਂ ਆਮ ਵਿਆਹ ਸ਼ਾਦੀਆਂ 'ਚ ਸਾਰੇ ਪਨੀਰ ਖਾਂਦੇ ਹੋ, ਚਾਹੇ ਇੱਕ ਇੱਕ ਪੀਸ ਖਰੀਦ ਕੇ ਦੇਖ ਲਿਓ, ਉਹ ਪਨੀਰ ਬੁੱਲ੍ਹਾਂ ਨਾਲ ਭੁਰਦਾ ਜਿਹੜਾ ਇੱਕ ਨੰਬਰ ਦਾ ਪਨੀਰ ਆ, ਤੇ ਜਿਹੜਾ ਅਸੀਂ ਵਿਆਹਾਂ ਸ਼ਾਦੀਆਂ 'ਚ ਖਾਂਦੇ ਆ ਨਾ, ਉਹ ਰਬੜ ਜਿਹੀ ਹੁੰਦੀ ਆ। ਇਸ ਕਰਕੇ ਸਾਰਾ ਡੁਪਲੀਕੇਟ ਆਉਂਦਾ ਬਈ। ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਸਿਰ ਜੋੜ ਕੇ ਇੱਕ ਹੰਬਲਾ ਵੀ ਮਾਰਨਾ ਪਊ ਤੇ ਸਰਕਾਰ ਨੂੰ ਵੀ ਇੱਕ ਸਖਤ ਹਦਾਇਤ ਕਰਨੀ, ਕਿਉਂਕਿ ਸਾਨੂੰ ਇਹ ਬਿਮਾਰੀਆਂ ਵੰਡ ਰਹੇ ਆ। ਕੈਮੀਕਲ ਬੇਸਡ ਦੁੱਧ, ਪਨੀਰ, ਜੋ ਮਰਜ਼ੀ ਲੈ ਲਓ, ਸਾਰਾ ਡੁਪਲੀਕੇਟ ਮਿਲ ਰਿਹਾ। ਪਾਣੀ ਦੀ ਬੋਤਲ, ਪਾਣੀ ਦੇ ਰੇਟ ਕਿੱਥੇ ਹੋ ਗਏ ਅੱਜ, ਤੇ ਦੁੱਧ ਦਾ ਰੇਟ ਕੋਈ ਖਾਸ ਨਹੀਂ, ਗਾਂ ਦੇ ਦੁੱਧ ਦੇ ਬਰਾਬਰ ਪਾਣੀ ਵਿਕਣ ਲੱਗ ਗਿਆ। ਸੋ ਇਹ ਬੇਨਤੀ ਆ ਸਰਕਾਰ ਨੂੰ, ਸੰਸਥਾਵਾਂ ਨੂੰ ਕਿ ਉਹ ਇਹ ਦੁੱਧ ਦੇ ਜਿਹੜੇ ਲੋਕ ਦੋ ਨੰਬਰ ਦਾ ਡੁਪਲੀਕੇਟ ਦੁੱਧ ਤਿਆਰ ਕਰਦੇ ਆ, ਲੋਕਾਂ ਨੂੰ ਬਿਮਾਰੀਆਂ, ਮੌਤਾਂ ਵੰਡ ਰਹੇ ਆ, ਉਹਨਾਂ ਤੇ ਇੱਕ ਸਖਤ ਕਾਨੂੰਨ ਬਣਨਾ ਚਾਹੀਦਾ। ਸੋ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਮੇਲੇ 'ਚ ਆਏ ਹੋ। ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਸਾਰੇ ਵੀ ਡੁਪਲੀਕੇਟ ਦੁੱਧ ਬੰਦ ਹੋਣਾ ਚਾਹੀਦਾ? ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਆਵਾਜ਼ ਚੁੱਕਣੀ ਪਊਗੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।